ਜੈ ਖਵਾਜਾ ਪੀਰ, ਜੈ ਝੂਲੇਲਾਲ। ਆਪ ਸਭ ਨੂੰ ਇੱਕ ਬੇਨਤੀ ਕਰਨ ਲੱਗੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਮਾਣੇਵਾਲ, ਨੇੜੇ ਮਾਛੀਵਾੜਾ ਸਾਹਿਬ, ਖਵਾਜਾ ਪੀਰ ਖੂਹੀ ਵਾਲੇ ਬਾਬਾ ਜੀ ਦੇ ਦਰਬਾਰ ਤੇ 19 ਜੂਨ ਦਿਨ ਵੀਰਵਾਰ ਨੂੰ ਮੇਲਾ ਹੋਣ ਜਾ ਰਿਹਾ। ਹਰ ਸਾਲ ਦੀ ਤਰ੍ਹਾਂ ਬਹੁਤ ਹੀ ਧੂਮ-ਧਾਮ ਨਾਲ, ਬੜੀ ਸ਼ਰਧਾ ਨਾਲ ਉੱਥੇ ਦੇ ਮੁੱਖ ਸੇਵਾਦਾਰ ਜਸਪਾਲ ਸਿੰਘ ਨਾਗਰਾ ਅਤੇ ਸਾਰੇ ਨਾਗਰਾ ਪਰਿਵਾਰ ਵੱਲੋਂ ਇਹ ਮੇਲਾ ਕੀਤਾ ਜਾਣਾ ਹੈ। ਔਰ ਇਸ ਮੇਲੇ ਦੇ ਵਿੱਚ ਬਹੁਤ ਅੱਛੇ ਅੱਛੇ ਕਲਾਕਾਰ, ਜਿਸ ਤਰ੍ਹਾਂ ਅਨਵਰ ਪਾਲੀ ਔਰ ਹੋਰ ਵੀ ਬਹੁਤ ਸਾਰੇ ਕਵਾਲ ਔਰ ਗਾਇਕ ਬਾਬਾ ਜੀ ਦਾ ਗੁਣਗਾਨ ਕਰਨਗੇ। ਮੇਰੀ ਬੇਨਤੀ ਹੈ ਸਾਰੀ ਸੰਗਤ ਨੂੰ, ਬਾਬਾ ਜੀ ਨੂੰ ਪਿਆਰ ਕਰਨ ਵਾਲੀ ਸੰਗਤ ਨੂੰ, ਕਿ ਸਾਰੇ ਹੀ ਆਪਾਂ 19 ਜੂਨ ਦਿਨ ਵੀਰਵਾਰ ਨੂੰ ਪਿੰਡ ਮਾਣੇਵਾਲ ਖਵਾਜਾ ਪੀਰ ਖੂਹੀ ਵਾਲੇ ਬਾਬਾ ਜੀ ਦੇ ਦਰਬਾਰ ਤੇ ਪਹੁੰਚ ਕੇ ਇਸ ਮੇਲੇ ਦਾ ਆਨੰਦ ਲਈਏ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਸਾਰੀ ਸੰਗਤ ਨੂੰ ਬੇਨਤੀ ਹੈ ਕਿ 19 ਤਰੀਕ ਨੂੰ ਮਾਣੇਵਾਲ ਆਪਾਂ ਖੂਹੀ ਵਾਲੇ ਬਾਬਾ ਜੀ ਦੇ ਦਰਬਾਰ ਤੇ ਪਹੁੰਚ ਕੇ ਇਸ ਮੇਲੇ ਦਾ ਆਨੰਦ ਲਈਏ। ਆਪ ਸਾਰਿਆਂ ਦਾ ਧੰਨਵਾਦ। ਜੈ ਝੂਲੇਲਾਲ, ਜੈ ਖਵਾਜਾ ਪੀਰ। ਜੈ ਝੂਲੇਲਾਲ, ਜੈ ਖਵਾਜਾ ਪੀਰ। ਆਪ ਸਭ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 19 ਜੂਨ ਦਿਨ ਵੀਰਵਾਰ ਪੀਰ ਬਾਬਾ ਖਵਾਜਾ ਵਲੀ ਖੂਹੀ ਵਾਲੀ ਸਰਕਾਰ, ਪਿੰਡ ਮਾਣੇਵਾਲ, ਨੇੜੇ ਮਾਛੀਵਾੜੇ, 19 ਤਰੀਕ ਨੂੰ ਉੱਥੇ ਬਾਬਾ ਜੀ ਦਾ ਉਰਸ ਹੋਣ ਜਾ ਰਿਹਾ। ਸਾਰੀ ਸੰਗਤ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਇਸ ਉਰਸ ਦੇ ਵਿੱਚ ਸ਼ਾਮਲ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਇਹ ਉਰਸ ਹਰ ਸਾਲ ਖੂਹੀ ਵਾਲੇ ਬਾਬਾ ਜੀ ਦੇ ਮੁੱਖ ਸੇਵਾਦਾਰ ਜਸਪਾਲ ਸਿੰਘ ਨਾਗਰਾ ਤੇ ਸਾਰੇ ਨਾਗਰਾ ਪਰਿਵਾਰ ਵੱਲੋਂ ਕਰਾਇਆ ਜਾਂਦਾ। ਇਸ ਸਾਲ ਵੀ ਜਿਹੜਾ ਹੈਗਾ ਉਹ ਬਹੁਤ ਵਧੀਆ ਤਰੀਕੇ ਨਾਲ ਬਾਬਾ ਜੀ ਦਾ ਉਰਸ ਜਿਹੜਾ ਉਹ ਮਨਾ ਰਹੇ ਨੇ। ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ, ਜੋ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤ ਸਾਡੀ ਹੈ, ਬਾਬਾ ਜੀ ਨੂੰ ਪਿਆਰ ਕਰਨ ਵਾਲੀ ਸੰਗਤ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉਹ 19 ਤਰੀਕ, 19 ਜੂਨ ਦਿਨ ਵੀਰਵਾਰ ਖੂਹੀ ਵਾਲੇ ਬਾਬਾ ਜੀ, ਪਿੰਡ ਮਾਣੇਵਾਲ, ਨੇੜੇ ਮਾਛੀਵਾੜਾ, ਉੱਥੇ ਪਹੁੰਚ ਕੇ ਬਾਬਾ ਜੀ ਦੀਆਂ ਖੁਸ਼ੀਆਂ ਔਰ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ। ਆਪ ਸਭ ਦਾ ਬਹੁਤ ਧੰਨਵਾਦ। ਜੈ ਖਵਾਜਾ ਪੀਰ, ਜੈ ਝੂਲੇਲਾਲ।
19 ਤਰੀਕ ਦਿਨ ਵੀਰਵਾਰ ਵਾਲੇ ਦਿਨ ਪਿੰਡ ਮਾਣੇਵਾਲ ਨੇੜੇ ਮਾਛੀਵਾੜਾ ਸਾਹਿਬ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਦੇ ਨਾਲ ਮੇਲਾ ਮਨਾਇਆ ਜਾ ਰਿਹਾ। ਮੇਲੇ ਦਾ ਸਾਰਾ programme Rampal Singh News and Vlog YouTube channel ਤੇ ਦਿਖਾਇਆ ਜਾਵੇਗਾ। 19 ਤਰੀਕ ਦਿਨ ਵੀਰਵਾਰ ਪਿੰਡ ਮਾਣੇਵਾਲ ਦਾ ਮੇਲਾ। ਪ੍ਰੋਗਰਾਮ ਲਾਈਵ ਕਰਵਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਮੋਬਾਈਲ ਨੰਬਰ 6280512100 ਤੇ।